ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ, ਧਾਰਮਿਕ ਸਥਾਨਾਂ ਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਤੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਇਹ ਖਰੀਦ ਲੈਂਦੇ ਸੀ ਤੇ ਉਹਨੂੰ ਅੱਗੇ ਮਹਿੰਗੇ ਰੇਟ ਤੇ ਵੇਚਦੇ ਸੀ, ਜਿਸ ਦੇ ਵਿੱਚ ਜਸਵੀਰ ਸਿੰਘ ਉਰਫ ਜਾਨੀ ਪੁੱਤਰ ਦਰਸ਼ਨ ਸਿੰਘ ਵਾਸੀ ਆਲੀਆਂ ਤੇ ਕਮਲਪ੍ਰੀਤ ਸਿਰਫ ਅ, ਸਿੰਘ ਉਰਫ ਬਾਵਾ ਅ, ਉਰਫ ਸੁਮਨ, ਇਹ ਲੇਟ ਨਰਿੰਦਰ ਸਿੰਘ, ਇਹ ਇਹ ਮਲੇਰਕੋਟਲੇ ਦੇ ਆ, ਜਿਹੜੇ ਸਟੂਡੈਂਟ ਨੇ ਵਿਦਿਆ- ਅਹ ਐਸ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਦੇ ਸੀ। ਇਹ ਮੋਟਰਸਾਈਕਲ ਇਹਨਾਂ ਨੇ ਚੋਰੀ ਤੋਂ ਖਰੀਦ ਲਿਆ ਸੀ ਤੇ ਅੱਗੇ ਵੇਚ ਦਿੰਦੇ ਸੀ। ਇਸ ਤੋਂ ਇਲਾਵਾ ਇਹਨਾਂ ਦੇ ਗਿਰੋਹ ਦੇ ਵਿੱਚ ਇੱਕ ਜਗਜੀਤ ਸਿੰਘ ਆ, ਪੁੱਤਰ ਬਹਾਦਰ ਸਿੰਘ ਅਹ ਵਾਸੀ ਬਰੌਂਗਾ ਤੇ ਥਾਣਾ ਅਮਲੋਹ, ਤੇ ਹੁਣ ਇਹ ਜਸਰਾ ਕਲੋਨੀ ਰਹਿੰਦਾ, ਨਿਊ ਜਸਰਾ ਕਲੋਨੀ ਗੋਬਿੰਦਗੜ੍ਹ ਦੇ ਵਿੱਚ ਰਹਿੰਦਾ। ਇਹ ਮੋਟਰਸਾਈਕਲ ਖਰੀਦਦਾ ਸੀ ਤੇ ਅੱਗੇ ਵੇ- ਅਹ ਖਰੀਦ ਕੇ ਅੱਗੇ ਵੇਚ ਦੇ ਦਿੰਦਾ ਸੀ। ਇਹਦੇ ਚ ਪਹਿਲਾਂ ਇਹ ਦੋ ਤਿੰਨ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ ਤੇ ਚੋਰੀ ਦੇ ਮੁਕੱਦਮੇ ਇਹਦੇ ਚ ਦਰਜ ਨੇ। ਇਹਨਾਂ ਇਹਨਾਂ ਨੂੰ ਮੁਖਬਰੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ। ਤਾਂ ਇਹਨਾਂ ਨੂੰ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਅ, ਜਸਵੀਰ ਸਿੰਘ ਤੇ ਕਮਲਪ੍ਰੀਤ ਸਿੰਘ ਦਾ, ਇਹਨਾਂ ਦਾ ਹਾਸਲ ਕੀਤਾ ਗਿਆ ਤੇ ਅ, ਇਹਨਾਂ ਨੂੰ ਫਿਰ ਸੋਮਵਾਰ ਨੂੰ ਅ, ਸਤਾਰਾਂ ਤਰੀਕ ਨੂੰ ਪੇਸ਼ ਕੀਤਾ ਜਾਵੇਗਾ। ਇਹ ਜਾਂਚ ਚੱਲ ਰਹੀ ਹੈ। ਤੇ ਜਗਜੀਤ ਸਿੰਘ ਜਿਹੜਾ ਇਹ ਗੋਬਿੰਦਗੜ੍ਹ ਦਾ, ਇਹਨਾਂ ਦਾ ਚੌਦਾਂ ਦਿਨਾਂ ਦਾ ਜੁਡੀਸ਼ੀਅਲ ਰਿਮਾਂਡ ਜੱਜ ਸਾਹਿਬ ਨੇ ਦਿੱਤਾ, ਜਿਨ੍ਹਾਂ ਨੂੰ ਨਾਭਾ ਜੇਲ੍ਹ ਬੰਦ ਅੱਜ ਕਰਾਇਆ ਜਾਵੇਗਾ।
ਇਹ ਕਿੰਨੇ ਮੋਟਰਸਾਈਕਲ ਰਿਕਵਰ ਹੋਏ?
ਮੋਟਰਸਾਈਕਲ ਟੋਟਲ ਤਿੰਨ ਰਿਕਵਰ ਹੋਏ ਨੇ। ਇਸ ਤੋਂ ਪਹਿਲਾਂ ਵੀ ਇੱਕ ਬੰਦਾ ਇਹਨਾਂ ਦੀ ਗਿਰੋਹ ਦਾ ਫੜਿਆ ਹੋਇਆ ਸੀ, ਅ, ਉਹ ਵੀ ਇਹਦੇ 'ਚ ਸ਼ਾਮਲ ਸੀ, ਜੋ ਨਾਭੇ ਨਾਭੇ ਜੇਲ੍ਹ ਦੇ ਵਿੱਚ ਅਜੇ ਬੰਦ ਆ।